ਉਹ ਬਾਈ, ਗਰਮੀ ਦਾ ਸੀਜ਼ਨ ਖਤਮ ਹੁੰਦਾ ਜਾਂਦਾ ਹੈ, ਤੁਸੀਂ ਐਤਕੀਂ ਸੇਲ ਸੂਲ ਨਹੀਂ ਲਾਈ, ਆਫਰ ਊਫਰ ਨਹੀਂ ਲਾਈ, ਕੀ ਚੱਕਰ ਹੈ ਇਹ?
ਕੌਣ ਕਹਿੰਦਾ ਇਹ ਗੱਲ ਤੁਹਾਨੂੰ? ਇੱਕ ਨਾਲ ਮੈਂ ਦੋ ਫ੍ਰੀ ਦੇਵਾਂਗਾ ਤੁਹਾਨੂੰ।
ਕੀ ਕਿਹਾ?
ਡਿੱਗੇ ਨੂੰ ਹਜੇ ਅੱਗੇ ਵੀ ਸੁਣੋ, ਜੇ ਦੋ ਚੀਜ਼ਾਂ ਲਓਗੇ ਨਾਲ ਤਿੰਨ ਫ੍ਰੀ ਦੇ ਦੂੰ, ਪੰਜ ਹੋ ਗਈਆਂ ਜੀ। ਆਹ ਦਿਖਾਵਾਂ ਤੁਹਾਨੂੰ।
ਇੱਕ ਨਾਲ ਦੋ ਫ੍ਰੀ?
ਇੱਕ ਨਾਲ ਦੋ ਫ੍ਰੀ, ਦੋ ਨਾਲ ਤਿੰਨ ਫ੍ਰੀ ਨੇ ਸਾਡੀਆਂ। ਆ ਜਾਓ, ਆ ਜਾਓ, ਚੱਕਰ ਨਾ ਆ ਜੇ, ਆ ਤੁਹਾਨੂੰ ਸਮਾਨ ਦਿਖਾਉਣਾ ਸਾਡਾ।
ਚੱਕਰ ਆਉਣ ਲੱਗ ਗਿਆ। ਹਾਂ, ਕੀ ਹੈ?
ਇਧਰੋਂ ਕੋਈ ਵੀ ਹਾਫ ਸਲੀਵ ਚੀਜ਼ ਚੱਕੋ ਜੀ, ਇੱਕ ਖਰੀਦ ਲਓ, ਨਾਲ ਦੋ ਫ੍ਰੀ ਦੇਊਂਗਾ। ਦੱਸੋ, ਆ ਲੈ ਜਾਓ।
ਇੱਕ ਨਾਲ ਦੋ ਫ੍ਰੀ?
ਇੱਕ ਨਾਲ ਦੋ ਫ੍ਰੀ ਜੀ।
ਆਹਾ!
ਹਾਂ। ਸਾਡੇ ਐਡਾ ਸਸਤਾ ਮਾਲ ਲੱਗ ਰਿਹਾ, ਤੁਸੀਂ ਚੈਲੰਜ ਕਰੀ ਜਾਂਦੇ ਹੋ ਮੈਨੂੰ ਹੈ।
ਇੰਨਾ ਸਸਤਾ?
ਆਹ ਦੇਖੋ, CANTABIL ਦਾ ਬ੍ਰਾਂਡ ਹੈ ਜੀ, CANTABIL ਦਾ original with bill ਦਊਂਗਾ।
Brand ਕਿਹੜਾ ਇਹ? Original ਗਰੰਟੀ ਹੋਊਗੀ?
ਹਾਂਜੀ, ਗਾਰੰਟੀ ਹੋਊਗੀ, ਵਿਦ ਬਿੱਲ, GST bill ਮਿਲੂਗਾ ਤੁਹਾਨੂੰ।
ਬਾਈ ਜੀ, ਇੱਕ ਨਾਲ ਦੋ ਫ੍ਰੀ?
ਇੱਕ ਨਾਲ ਦੋ ਫ੍ਰੀ।
ਬਾਹਲੀ ਤਕੜੀ ਲੁੱਟ ਹੈ। ਹੋਰ ਕੀ ਕੀ ਤੁਹਾਡੇ ਕੋਲ, ਦਿਖਾਓ।
ਮੇਰੇ ਕੋਲੇ ਜੀਨਾਂ ਪਈਆਂ, ਕੁਝ ਵੀ ਲਓ ਜੀ, ਦੋ ਨਾਲ ਫਿਰ ਤੁਹਾਨੂੰ ਮੈਂ ਤਿੰਨ ਫ੍ਰੀ ਵੀ ਦੇ ਸਕਦਾ, ਪੰਜ ਉਹ ਵੀ ਹੋਣਗੇ ਆਰਟੀਕਲ।
ਦਿਖਾਓ।
ਆ ਗਈ ਸਾਡੀ ਜੀਨਾਂ ਜੀ, ਦੇਖੋ ਸਾਡੀ ਸਟ੍ਰੇਟ ਫਿਟ ਜੀਨਾਂ ਆ ਗਈਆਂ।
ਇਹ ਤੁਸੀਂ ਦੋ ਨਾਲ ਤਿੰਨ ਫ੍ਰੀ ਦੇ ਰਹੇ ਹੋ?
ਦੋ ਲੈ ਲਓ, ਤਿੰਨ ਚੀਜ਼ਾਂ ਨਾਲ ਕੋਈ ਵੀ ਚੱਕ ਲਓ, ਕੋਈ ਵੀ ਚੱਕ ਲਓ, ਕੋਈ ਮਰਜ਼ੀ, ਕੋਈ ਮਰਜ਼ੀ ਲੈ ਲਓ ਜੀ।
ਅੱਛਾ, ਕੋਈ ਮਰਜ਼ੀ ਤਿੰਨ ਚੀਜ਼ਾਂ, ਜਿਹੜੀ ਮਰਜ਼ੀ ਆਈਟਮਾਂ ਚੱਕ ਲਓ,
ਦੋ ਜੀਨਾਂ ਕਰ ਲਓ, ਤਿੰਨ ਤੁਸੀਂ ਆਈਟਮਾਂ ਜਿਹੜੀ ਮਰਜ਼ੀ ਚੱਕ ਲਓ ਤੁਹਾਡੇ ਮਨਪਸੰਦ ਦੀਆਂ। ਫੁੱਲ ਪੈਂਟਾਂ ਚੱਕ ਲਓ, ਦੋ ਦੇ ਪੈਸੇ ਲਊਂਗਾ, ਤਿੰਨ ਨਾਲ ਫ੍ਰੀ ਦੇਊਂਗਾ।
ਚਾਹੇ ਪੈਂਟਾਂ ਹੀ ਚੱਕ ਲਈਏ? ਪੰਜ,
CANTABIL ਦਾ ਓਰੀਜਨਲ ਬ੍ਰਾਂਡ ਆ ਜੀ।
ਤੁਹਾਡੇ ਕਹਿਣ ਦਾ ਮਤਲਬ ਹੈ ਪੰਜ ਪੈਂਟਾਂ ਦਿਓਗੇ, ਦੋ ਪੈਂਟਾਂ ਦੇ ਪੈਸੇ, CANTABIL ਦਾ original brand ਮਿਲੂਗਾ,
ਪੰਜ ਪੈਂਟਾਂ ਪੈਸੇ ਲੈਵਾਂਗੇ, ਬ੍ਰਾਂਡ ਮਿਲੂਗਾ ਜੀ, ਵਿਦ ਬਿੱਲ ਮਿਲੂਗਾ ਜੀ, GST ਮਿਲੂਗਾ ਜੀ।
GST। ਇਹ ਤਾਂ ਬਾਈ ਸੱਚੀਓ ਲੁੱਟ ਪਾ ਛੱਡੀ ਐ, ਤਾਂ ਮੈਨੂੰ ਚੱਕਰ ਆ ਗਿਆ ਸੀਗਾ। ਹੋਰ ਕੀ ਕੀ ਆਈਟਮਾਂ ਹੋਰ ਦਿਖਾਓ।
ਆ ਜਾਓ ਬਾਈ ਜੀ ਅੱਗੇ, ਅੱਗੇ ਦਿਖਾਉਣਾ ਜੀ, ਆ ਜਾਓ। ਆਹ ਸ਼ਰਟਾਂ ਆ ਗਈਆਂ ਸਾਡੀਆਂ, ਚੱਕੋ ਹਾਫ ਸਲੀਵ, ਇੱਕ ਲੈ ਲਓ ਨਾਲ ਦੋ ਫ੍ਰੀ ਦੇ ਦੂੰਗਾ। ਟੀ-ਸ਼ਰਟਾਂ ਲੈ ਲਓ ਚਾਹੇ ਨਾਲ ਦੋ
ਜੇ ਇਹਦੇ ਨਾਲ ਆਹ ਟੀ-ਸ਼ਰਟ ਫਿਰ ਸ਼ਰਟ ਲੈਣੀ ਹੋਵੇ, ਇਹ ਵੀ ਫ੍ਰੀ ਦੇ ਦੋਗੇ?
ਲੈ ਲਓ ਬਾਈ ਜੀ, ਤੁਹਾਡੀ ਮਰਜ਼ੀ ਆ, ਦੋ ਚੀਜ਼ਾਂ ਜਿਹੜੇ ਮਰਜ਼ੀ ਚੱਕੋ
ਤੇ ਜੇ ਆਹ ਲੈਣੀ ਹੋਵੇ ਨਾਲ ਫ੍ਰੀ?
ਲੈ ਲਓ,
ਜੇ ਆਹ ਲੈਣੀ ਹੋਵੇ ਨਾਲ ਫ੍ਰੀ?
ਚੱਕ ਲਓ, ਮੈਂ ਕਹਿੰਦਾ ਜੀ ਚੱਕ ਲਓ। ਹੋਰ ਕੀ, ਲੁੱਟ ਪਾਤੀ ਜੀ, ਸੇਲ ਲਾਤੀ ਅਸੀਂ ਨੇ ਆਪਦੇ CANTABIL ਸਟੋਰ।
ਲੁੱਟੀ ਪਾਤੀ, ਇੱਕ ਨਾਲ ਦੋ ਫ੍ਰੀ, ਦੋ ਨਾਲ ਤਿੰਨ ਫ੍ਰੀ।
ਹਾਂਜੀ, ਦੋ ਨਾਲ ਤਿੰਨ ਫ੍ਰੀ, ਦੋ ਦੇ ਪੈਸੇ ਲਓ, ਤਿੰਨ ਨਾਲ ਫ੍ਰੀ ਦੇਊਂਗਾ ਜੀ।
ਬਾਈ ਜੀ ਚੱਕਰ ਨਾ ਖਾ ਜਿਓ, ਇੱਕ ਨਾਲ ਦੋ ਫ੍ਰੀ, ਦੋ ਨਾਲ ਤਿੰਨ ਫ੍ਰੀ, ਫਟਾਫਟ ਆ ਜਾਓ। CANTABIL ਦਾ ਸ਼ੋਰੂਮ ਹੈ MILLENNIUM CITY ਦੇ ਵਿੱਚ। ਇਹ ਤਾਂ ਕੁਛ ਵੀ ਨਹੀਂ, ਆ ਜਾਓ, ਆਪਾਂ ਇਹਨੂੰ ਲੁੱਟਣਾ ਹੈ ਬਾਈ ਨੂੰ, ਆਪਾਂ ਹੋਰ ਦੇਖਦੇ ਹਾਂ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆਜੋ ਆਜੋ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ।
ਪੈਂਟ ਕੋਟ ਆ ਗਈ ਜੀ ਸਾਡੀ, flat 50 off,
flat 50 off.
50 off ਆ ਜੀ, 50 ਆਫ। 3 ਪੀਸ ਚੱਕੋ, 2 ਪੀਸ ਚੱਕੋ, ਉਹ ਤੁਹਾਡੀ ਇੱਛਾ ਜੀ। ਅੱਗੇ ਸਾਡੇ ਪੈਂਟ ਕੋਟ ਲੱਗੇ ਹੋਏ ਨੇ।
ਅੱਛਾ,
ਹਾਂਜੀ, ਆਹ ਸਾਡੀਆਂ ਸ਼ਰਟਾਂ ਆ ਗਈਆਂ ਫੁੱਲ ਸਲੀਵ, ਦੋ ਲੈ ਲਓ ਨਾਲ ਤਿੰਨ ਊਂ ਦੇ ਦੂੰਗਾ, ਦੋ ਦੇ ਪੈਸੇ ਦੇ ਦਿਓ, ਤਿੰਨ ਨਾਲ ਫ੍ਰੀ ਦੇ ਦੂੰਗਾ।
ਇਹ ਕੀ ਰੇਟ ਹੈ? ਇਹ ਵੀ ਉਹੀ ਰੇਟ ਹੈ?
ਜਿਹੜੀ ਮਰਜ਼ੀ ਚੀਜ਼ ਚੱਕੋ ਜੀ, ਉਹੀ ਰੇਟ ਆ, ਉਹੀ ਆਫਰ ਲੱਗਿਆ ਹੋਇਆ ਤੇ
ਅੱਛਾ ਯਾਰ, ਇਹਦਾ ਮਾਲ ਹੀ ਸਾਰਾ ਫਰੈਸ਼ ਹੈਗਾ ਤੁਹਾਡਾ ਤਾਂ।
ਆਪਦਾ ਸੇਲ ਦੇਖੋ ਜੀ, ਤੁਸੀਂ ਕਹਿੰਦੇ ਨੇ ਸੇਲ ਨਹੀਂ ਲਾਈ ਅਸੀਂ, ਆ ਚੱਕੋ ਫਿਰ ਸੇਲ ਲਾਤੀ ਤੁਹਾਡੇ ਵਾਸਤੇ।
ਹਾਂ ਯਾਰ, ਕਮਾਲ ਹੋ ਗਈ, ਫਰੈਸ਼ ਮਾਲ ਤੇ ਇੰਨਾ ਵੱਡਾ ਡਿਸਕਾਊਂਟ।
ਆਹ ਲਓ ਜੀ, ਹੁਣ ਆਪਾਂ ਕਲੀਅਰ ਕਰਨਾ ਨਾ ਜੀ, ਵਿੰਟਰ ਆ ਰਿਹਾ ਅੱਗੇ।
ਬਾਈ ਜੀ ਸਟਾਕ ਕਲੀਅਰ ਕਰਨ ਦੇ ਮਾਰਿਆ ਨਾ ਲੁੱਟੀ ਪਾਤੀ।
ਆ ਜਾਓ ਅੱਗੇ ਆ ਜਾਓ।
ਇੱਕ ਨਾਲ ਦੋ ਪੀਸ ਫ੍ਰੀ ਤੇ ਦੋ ਨਾਲ ਤਿੰਨ ਪੀਸ ਫ੍ਰੀ, ਜਿਹੜੇ ਮਰਜ਼ੀ ਆਈਟਮਾਂ ਚੱਕ ਲਓ ਕਹਿੰਦੇ।
ਆ ਲਓ ਜੀ 3 ਪੀਸ, 50% ਲੈਸ ਫਲੈਟ।
ਇਹ ਤਾਂ ਜੈਕਟ ਹੀ ਬਾਹਲੀ ਘੈਂਟ ਹੈ ਯਾਰ ਕੋਟ ਦੀ ਤਾਂ, ਸ਼ਰਟ ਉਦੋਂ ਵੀ ਘੈਂਟ ਹੈ। ਬਾਈ ਜੀ, ਨਾਲ ਟਾਈ ਵੀ ਲੱਗੀ ਹੈ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ, ਫਲੈਟ 4500 ਦੀ ਦੇ ਦੂੰ ਮੈਂ, 50 ਵੀ ਛੱਡੋ।
ਇਹ ਕੋਟ 3 ਪੀਸ ਲੈ ਬਾਈ।
4500, 4500 ਰੁਪਏ ਦਾ, 4500 ਰੁਪਏ ਦਾ ਉੱਕਾ ਪੁੱਕਾ। ਤੁਹਾਡੀ ਵੀਡੀਓ ਦੇਖ ਕੇ ਆ ਕੇ ਕਹੇ ਵੀ ਮੈਂ ਵੀਡੀਓ ਦੇਖ ਕੇ ਆਇਆ।
ਨਾਲ ਪੈਂਟ ਵੀ ਹੈ?
ਸਾਰਾ ਕੁਝ ਹੈ ਜੀ।
ਸਾਰਾ ਕੁਝ ਚਾਰ ਆਈਟਮਾਂ ਹੋ ਗਈਆਂ, ਕੋਟ, ਪੈਂਟ, ਸ਼ਰਟ ਤੇ ਜੈਕਟ, ਇੱਕ ਟਾਈ ਵੀ ਹੈ, ਪੰਜ ਆਈਟਮਾਂ ਹੋ ਗਈਆਂ।
ਵਿੱਚ ਹੀ ਇਹਦੇ।
ਤੇ ਆ ਜਾਓ ਕਰਾਂ ਲੁੱਟ ਲਓ ਮੇਲਾ। ਹਾਂਜੀ, ਹੁਣ ਦਿਖਾਓ ਅੱਗੇ।
ਆ ਗਿਆ ਟਰਾਊਜ਼ਰ ਆ ਗਿਆ ਸਾਡੀਆਂ ਜੀ।
ਟਰਾਊਜ਼ਰ, ਇਹਦੇ ਕੀ ਆਫਰ ਹੈ?
50% ਜੀ।
ਇਹਦੇ ਵੀ 50% ਹੈ ਇਹਦੇ ਵੀ?
50%, 50%।
ਘੁਮਾ ਬਾਈ, ਜੇ ਆਹ ਫੌਜ
ਬਾਕੀ ਜੇ ਇੱਕ ਨਾਲ ਉਹ ਵੀ ਆਫਰ ਚੱਲਦੀ ਹੈ ਨਾ ਸਾਡੀ, ਇੱਕ ਨਾਲ ਦੋ ਫ੍ਰੀ।
ਨਹੀਂ, ਜੇ ਆਹ ਫੌਜੀ ਕਲਰ ਲੈਣਾ ਹੋਵੇ?
ਜਿਹੜਾ ਮਰਜ਼ੀ ਲਓ ਜੀ।
ਜੇ ਆਹ ਰੰਗ ਲੈਣਾ ਹੋਵੇ?
ਲੈ ਲਓ।
ਕੋਈ ਮਰਜ਼ੀ ਰੰਗ ਲੈਣਾ ਹੋਵੇ।
ਮੈਂ ਕਹਿੰਦਾ ਬਾਈ, ਚਾਹੇ ਸਾਰਿਆਂ ਚੋਂ ਇੱਕ ਇੱਕ ਕਲਰ ਲਾ ਲਓ ਤੁਸੀਂ, ਇੱਕ ਨਾਲ ਦੋ ਫ੍ਰੀ ਉਹ ਚੱਲਦਾ ਹੈ ਤੇ ਉਹ ਆਫਰ ਵੀ ਮਿਲ ਜੂਗਾ।
ਮੈਨੂੰ ਐ ਲੱਗਦਾ ਤੇਰਾ ਦਿਮਾਗ ਦਮੂਗ ਤਾਂ ਨਹੀਂ ਹਿੱਲ ਗਿਆ।
ਉਹ ਮੈਂ ਵੀਰੇ ਸੈੱਟ ਆ, ਤੁਸੀਂ ਆਫਰ ਸਮਝ ਲਓ, ਇੱਕ ਨਾਲ ਦੋ ਫ੍ਰੀ ਆ ਸਾਡੇ।
ਇੱਕ ਨਾਲ ਦੋ ਫਰੀ ਸੱਚੀਓ ਦੇ ਰਹੇ ਹੈ?
ਦੋ ਨਾਲ ਤਿੰਨ ਫ੍ਰੀ, ਹਾਂਜੀ ਦੇ ਰਿਹਾ।
CANTABIL ਦਾ ਬ੍ਰਾਂਡ।
CANTABIL ਦਾ ਬ੍ਰਾਂਡ ਆ ਜੀ। ਆ ਜਾਓ, ਆ ਲੇਡੀਜ਼ ਦਾ ਆ ਗਿਆ ਜੀ ਸਾਡਾ, ਦੇਖੋ ਡਰੈਸ।
ਯਾਰ ਕਮਾਲ ਹੋ ਗਈ। ਇਹ ਕੀ ਰੇਟ ਹੈ?
ਫਲੈਟ 60 60%, 60% ਆਫ।
60% ਆਫ। ਮਤਲਬ ਕਿ ਜੇ ਕੋਈ 1000 ਰੁਪਏ ਦੀ ਆਈਟਮ ਹੈ ਤੇ 400 ਰੁਪਏ ਦੀ।
400 ਦੀ ਰਹਿ ਗਈ ਜੀ, 600 ਰੁਪਏ ਆਫ।
ਉਹ ਇੰਨਾ ਸਸਤਾ ਮਾਲ ਯਾਰ।
ਆ ਦੇਖੋ।
ਉਹ ਮੈਨੂੰ ਐ ਲੱਗਦਾ ਤੈਨੂੰ ਕੋਈ ਦਵਾਈ ਦਵੂਈ ਦੀ ਲੋੜ ਤਾਂ ਨਹੀਂ?
ਉਹ ਨਹੀਂ ਭਰਾਵਾ, ਮੈਂ ਪੂਰਾ ਸੈੱਟ ਆ, ਤੁਸੀਂ ਮਾਲ ਦੇਖੋ ਮੇਰੇ ਕੋਲੇ।
ਹੋਸ਼ ਆਵਾਜ਼ ਚ ਹੈ ਬਾਈ?
ਹਾਂਜੀ ਹਾਂਜੀ, ਅਸੀਂ
ਗੱਲ ਇਹ ਆ, ਮੇਰੀ ਵੀਡੀਓ ਦੇਖ ਕੇ ਉਹਰੇ ਮੇਲਾ ਲੱਗ ਜੂਗਾ।
ਕੋਈ ਨਹੀਂ ਜੀ, ਅਸੀਂ ਮਾਲ ਕਲੀਅਰ ਕਰਨਾ ਤਾਂ ਅਸੀਂ ਆਫਰ ਲਗਾਈ ਹੋਈ ਹੈ ਨਾ। ਹੁਣ ਵਿੰਟਰ ਦਾ ਸਾਡੇ ਕੋਲ ਸਟਾਕ ਆਉਣਾ ਜੀ, ਇੱਥੇ 60% ਮਿਲ ਜੂ।
60% ਆਫ ਤਾਂ ਯਾਰ ਕੋਈ ਵੀ ਨਹੀਂ ਦੇ ਰਿਹਾ ਬਾਜ਼ਾਰ 'ਚ।
ਅਸੀਂ ਦੇ ਰਹੇ ਹਾਂ ਜੀ, ਕੋਈ ਨਾ ਬਾਜ਼ਾਰ 'ਚ ਕੋਈ ਨਾ ਦੇਵੇ, ਪਰ ਅਸੀਂ ਦੇ ਰਹੇ ਹਾਂ।
ਦਿਓਗੇ?
ਦੇਵਾਂਗੇ ਜੀ।
ਕਿਤੇ ਕੱਲ ਨੂੰ ਲੋਕ ਐ ਨਾ ਕਮੈਂਟ ਕਰੀ ਜਾਣ ਥੱਲੇ ਵੀ ਦਿੰਦੇ ਨਹੀਂ।
ਨਹੀਂ ਨਹੀਂ ਜੀ, ਆਹ ਦੇਖੋ ਜੀ, ਆਹ ਸਾਰਾ ਕੁੜੀਆਂ ਦਾ ਹੈਗਾ ਸਟਾਕ ਸਾਡੇ ਕੋਲ, ਸਾਰਾ ਕੁੜੀਆਂ ਦਾ ਜੀ।
ਤੇ ਆਹ ਜਿਹੜਾ ਉੱਪਰ ਪਿਆ ਇੰਨਾ ਸੋਹਣਾ ਸੋਹਣਾ ਮਾਲ,
ਇਹ ਵੀ
ਇਹ ਕੀ ਪਰਸੈਂਟ ਆਫ ਹੈ?
60% ਆਫ ਆ ਜੀ।
ਇਹ ਵੀ
ਹਾਂਜੀ,
ਯਾਰ ਕਮਾਲ ਕਰਤੀ ਆ, ਇੰਨਾ ਸਸਤਾ ਮਾਲ।
ਹਾਂਜੀ,
ਜਦੋਂ ਲੇਡੀਜ਼ਾਂ ਕੋਲੇ ਵੀਡੀਓ ਪਹੁੰਚ ਗਈ ਨਾ ਇਹ,
ਆਹ ਦੇਖੋ ਜੀ, 60% ਆਫ,
ਤੇ ਤੁਸੀਂ ਕਹਿੰਦੇ ਹੋ ਨਾ ਵੀਡੀਓ ਸ਼ੇਅਰ ਕਰਨ ਵਾਲੇ ਨੂੰ ਅਸੀਂ ਆਫਰ ਦੇਵਾਂਗੇ ਇੰਨੀ, ਤੇ ਅਗਲਾ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਖਿੱਚ ਕੇ ਤੁਹਾਡੇ ਕੋਲੇ ਲਿਆਊਗਾ, 60% ਆਫ ਤੁਹਾਨੂੰ ਦੇਣਾ ਪਊਗਾ।
ਆਫਰ ਦੇਵਾਂਗੇ ਜੀ। ਹਾਂਜੀ, ਦੇਵਾਂਗੇ ਜੀ, ਦੇਵਾਂਗੇ ਬਿਲਕੁਲ।
ਦਿਓਗੇ ਨਾ? ਦੋਸਤੋ, ਜਿੰਨੀਆਂ ਵੀ ਸਾਡੀਆਂ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ, ਸਾਡੇ ਭਰਾ ਦੇਖ ਰਹੇ ਨੇ ਵੀਡੀਓ, ਵੀਡੀਓ ਸ਼ੇਅਰ ਕਰਕੇ ਆਇਓ। ਆਹ ਆਈਟਮ ਤੇ ਤੁਹਾਨੂੰ ਜਿਹੜੀ ਲੇਡੀਜ਼ ਆਈਟਮ ਹੈ 60% ਡਿਸਕਾਊਂਟ ਹੈ, ਜੈਂਟਸ ਆਈਟਮ ਹੈ ਜਿਹੜੀ ਇੱਕ ਨਾਲ ਦੋ ਫ੍ਰੀ ਹੈ।
ਕੀ ਕੀ ਚੱਲਦਾ।
ਲੋਅਰ ਟੀ-ਸ਼ਰਟਾਂ ਹੋਰ ਵੀ ਲੇਡੀਜ਼ ਪਈਆਂ ਨੇ, ਜੈਂਟਸ ਵੀ ਪਈਆਂ ਨੇ, ਉਹ ਵੀ ਇੱਕ ਨਾਲ ਦੋ ਫ੍ਰੀ ਹੈ, ਦੋ ਨਾਲ ਤਿੰਨ ਫ੍ਰੀ ਹੈ।
ਆਜੋ ਜੀ, ਅੱਗੇ ਆਜੋ।
ਲਓ ਜੀ, ਹੋਰ ਅੱਗੇ ਤੁਹਾਨੂੰ ਆਰਟੀਕਲ ਦਿਖਾਉਣੇ ਆ, ਆਜੋ।
ਯਾਰ ਕਿਆ ਗੱਲਾਂ ਕਰਦਾ ਤੂੰ, ਤੈਨੂੰ ਅੱਗੇ ਹੋਰ ਦਿਖਾਉਣਾ ਸਟਾਕ।
ਕੀ ਸਟਾਕ ਹੈ?
ਇੱਕ ਨਾਲ ਦੋ ਫ੍ਰੀ ਟੀ-ਸ਼ਰਟਾਂ ਚੱਕੋ ਜੀ ਮੁੰਡਿਆਂ ਦੀਆਂ।
ਆਹਾ,
ਆਹ ਇੱਕ ਲੈ ਲਓ,
ਇੱਕ ਨਾਲ ਦੋ ਫ੍ਰੀ।
ਦੋ ਫ੍ਰੀ, ਫ੍ਰੀ ਵਾਲੀ ਚੱਕ ਲਓ ਜੀ ਆਪੇ।
ਆ ਇੱਕ ਆ ਦੋ।
ਹਾਂ।
ਆ ਇੱਕ, ਆ ਦੋ, ਐਂ ਨਹੀਂ ਫ੍ਰੀ ਨੇ?
ਐਂ ਨੇ ਜੀ।
ਆ ਇੱਕ, ਆ ਦੋ।
ਦੋ।
ਇਸੇ ਤਰ੍ਹਾਂ ਹੀ ਹੈ?
ਇਸੇ ਤਰ੍ਹਾਂ ਹੀ ਹੈ ਜੀ, ਇੱਕ ਦੇ
ਲੋਕ ਵੀਡੀਓ ਲਾਈਵ ਦੇਖ ਰਹੇ ਨੇ।
ਦੇਖੋ ਜੀ ਦੇਖੋ, ਇੱਕ ਦਾ ਮੁੱਲ ਲੱਗੂਗਾ, ਦੋ ਨਾਲ ਫ੍ਰੀ। ਆ ਇੱਕ ਤੁਸੀਂ ਲੈ ਲਈ।
ਆ ਇੱਕ ਲੈ ਲਈ।
ਆ ਨਾਲ ਦੋ ਫ੍ਰੀ ਛੱਡ ਦਿਓ ਜੀ ਇਹਦੇ, ਚੱਕੋ।
ਤੇ ਇੱਕ ਮੈਂ ਆਹ ਸਿੱਟਤੀ ਹੋਰ।
ਦੋ ਆ ਲਓ ਫ੍ਰੀ।
ਤੇ ਜੇ ਮੈਂ ਦੋ, ਮਤਲਬ ਕਿ ਆਹ ਦੋ ਸਿੱਟਦੇ ਆ ਫੇਰ?
ਆ ਲਓ ਜੀ, ਚਾਰ ਦੇ ਦਾਂਗੇ ਫਿਰ।
ਫਿਰ ਚਾਰ ਫ੍ਰੀ ਹੈ?
ਹਾਂਜੀ।
ਸੱਚੀਓ ਲੁੱਟ ਪਾ ਛੱਡੀ ਹੈ?
ਸੱਚੀ ਜੀ।
ਮੇਰੀ ਗੱਲ ਸੁਣ ਲੈ।
ਚੱਕਰ ਨਾ ਆ ਜੇ ਤੁਹਾਨੂੰ, ਧਿਆਨ ਨਾਲ।
ਮੈਨੂੰ ਚੱਕਰ ਤਾਂ ਆਉਂਦਾ ਨਹੀਂ, ਲੋਕ ਕਿਤੇ ਮੈਨੂੰ ਇਹ ਨਾ ਕਹਿਣ ਲੱਗ ਜਾਣਾ ਬਈ ਬਾਈ ਉਹ ਜਾਣ ਜਾਣ ਕੇ ਕਰਦੇ ਆ।
ਜਾਣ ਜਾਣ ਕੇ ਨਹੀਂ, ਸਹੀ ਗੱਲ ਆ।
ਸਹੀ ਗੱਲ ਆ।
ਦੇਊਂਗਾ ਆਫਰ। ਇੱਧਰ ਕੁੜੀਆਂ ਵਾਲਾ ਸਟਾਕ ਆ ਗਿਆ, ਇਹ ਵੀ ਦੇਖ ਲਓ।
ਆਹਾ।
ਆ ਦੋ ਮਿਲ ਗਏ, ਤਿੰਨ ਜਿਹੜੇ ਮਰਜ਼ੀ ਚੱਕ ਲਓ ਜੀ।
ਅੱਛਾ, ਆਹ ਦੋ ਨਾਲ ਤਿੰਨ ਜਿਹੜੇ ਮਰਜ਼ੀ ਚਾਹੇ ਆਹ ਚੱਕ ਲਈ ਤਿੰਨ।
ਤਿੰਨ ਮਰਜ਼ੀ ਚੱਕ ਲਓ। ਕੁਛ ਵੀ ਲੈ ਲਓ, ਆਹ ਚੱਕ ਲਓ, ਲਓ।
ਆਹਾ।
ਦੋ ਟੌਪ ਲੈ ਲਓ, ਨਾਲ ਤੁਹਾਨੂੰ ਤਿੰਨ ਟੀ-ਸ਼ਰਟਾਂ ਦੇ ਦਿੱਤੀਆਂ।
ਕੋਈ ਮਰਜ਼ੀ ਆਈਟਮ, ਚਾਹੇ ਤਿੰਨ ਆਹ ਲੈ ਲਈਏ ਨਾਲ।
ਚਾਹੇ ਦੋ ਟੀ-ਸ਼ਰਟਾਂ ਲੈ ਕੇ ਤਿੰਨ ਆਹ ਲੈ ਲਓ।
ਜੋ ਮਰਜ਼ੀ ਲੈ ਲਓ, ਦੋ ਆਈਟਮਾਂ ਨਾਲ ਤਿੰਨ ਆਈਟਮਾਂ ਫ੍ਰੀ ਨੇ।
ਜੋ ਮਰਜ਼ੀ, ਜੋ ਮਰਜ਼ੀ। ਦੋ ਆਈਟਮਾਂ ਦੇ ਪੈਸੇ ਲੱਗਣਗੇ ਜੀ, ਤਿੰਨ ਨਾਲ ਫ੍ਰੀ ਨੇ।
ਲਓ ਜੀ ਬਾਈ ਜੀ, ਬਿਲਕੁਲ ਫਰੈਸ਼ ਮਾਲ ਹੈ। ਲੇਡੀ ਜੈਂਟਸ ਆਈਟਮਾਂ, T-shirt, lower, pant shirt, coat pant, ਜੋ ਮਰਜ਼ੀ ਲਓ। ਸਾਰੀਆਂ ਆਈਟਮਾਂ ਨੇ ਜਿਹੜੀਆਂ ਆਫਰਾਂ ਬਹੁਤ ਤਕੜੀਆਂ ਲੱਗ ਚੁੱਕੀਆਂ ਨੇ। ਜਿਵੇਂ ਇੱਕ ਨਾਲ ਦੋ ਫ੍ਰੀ ਨੇ ਜੀ, ਕੋਈ ਆਈਟਮਾਂ ਦੋ ਨਾਲ ਚਾਰ ਫ੍ਰੀ ਨੇ, ਕੋਈ ਆਈਟਮਾਂ ਦੋ ਨਾਲ ਤਿੰਨ ਫ੍ਰੀ ਨੇ। ਤਾਂ ਫਟਾਫਟ ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਜੀ। ਸ਼ੋਰੂਮ ਦੀ ਸਾਰੀ ਲੋਕੇਸ਼ਨ ਤੁਹਾਨੂੰ BHAGAT SINGH CHONK ਤੋਂ ਲੈ ਕੇ ਰੋਡ ਬਾਈ ਰੋਡ ਇੱਥੋਂ ਤੱਕ ਦੱਸਾਂਗੇ। ਤੇ ਆਓ ਚੱਲੀਏ, ਹੁਣ ਤੁਹਾਨੂੰ ਲੋਕੇਸ਼ਨ ਦੱਸਦੇ ਆਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੁਸੀਂ ਵੀਡੀਓ ਕਿੱਥੋਂ ਕਿੱਥੋਂ, ਮਾਨਸਾ ਦੇ ਕਿਹੜੇ ਕਿਹੜੇ ਏਰੀਏ ਚੋਂ, ਕਿਹੜੇ ਕਿਹੜੇ ਪਿੰਡ ਚੋਂ, ਕਿਹੜੇ ਕਿਹੜੇ ਹੋਰ ਸ਼ਹਿਰ ਚੋਂ ਦੇਖ ਰਹੇ ਹੋ। ਤੇ ਬਹੁਤ ਹੀ ਜਲਦ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ। ਹੁਣ ਅਸੀਂ ਤੁਹਾਨੂੰ ਦੱਸਾਂਗੇ ਜੀ ਸਾਰੀ ਲੋਕੇਸ਼ਨ। ਇਹ ਆ ਗਿਆ ਜੀ ਜਵਾਹਰਕੇ ਰੋਡ ਤੇ BHAGAT SINGH CHONK, ਤੇ BHAGAT SINGH CHONK ਦੇ ਬਿਲਕੁਲ ਸਾਹਮਣੇ, ਉਹ ਸਾਹਮਣੇ ਮੰਦਿਰ ਦਿਖਦਾ ਜੀ ਵੱਡਾ। ਮੰਦਿਰ ਦੇ ਸਾਹਮਣੇ ਨੰਗਲ ਕਲੋਨੀ ਵੱਲ ਨੂੰ ਆ ਸੜਕ ਮੁੜ ਗਈ। ਆਪਾਂ ਚੱਲਦੇ ਰਹਾਂਗੇ, ਚੱਲਦੇ ਰਹਾਂਗੇ। ਆ ਖੱਬੇ ਪਾਸੇ ਆ ਗਿਆ ਜੀ JR millennium school. ਆਪਾਂ ਮੁੜਨਾ ਕਿਸੇ ਪਾਸੇ ਨਹੀਂ, ਸਿੱਧਾ ਹੀ ਜਾਈ ਜਾਣਾ। ਸਕੂਲ ਦੀ ਬੈਕ ਸਾਈਡ ਤੇ ਮੁੜ ਜਾਂਗੇ। ਆ ਮੁੜ ਗਈ ਸੜਕ ਤੇ ਸੱਜੇ ਪਾਸੇ ਬਿਲਡਿੰਗ ਆ ਗਈ ਜੀ MILLENNIUM CITY। ਇਹ MILLENNIUM CITY ਦੇ ਵਿੱਚ ਤੁਸੀਂ ਜਾਣਾ ਹੈ। ਜਿੱਥੋਂ ਦੀ ਆਪਾਂ ਤੁਹਾਨੂੰ ਲੋਕੇਸ਼ਨ ਦੱਸੀ ਹੈ, ਉਹ ਇਸ MILLENNIUM CITY ਦੇ ਵਿੱਚ ਹੈ ਜੀ।